ਇਹਦੇ ਵਿੱਚ ਕਿਸੇ ਦੂਸਰੇ ਨੂੰ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ, ਹੈਨਾ? ਪਰ ਪੰਗਾ ਇਹ ਹੈ ਕਿ ਇਹ ਨਾ ਇੱਕ ਆਦਤ ਬਣ ਚੁੱਕੀ ਹੈ ਵੀ ਹਰ ਹਿੰਦੂ ਤਿਉਹਾਰ ਦੇ ਉੱਤੇ ਇਹਨਾਂ ਨੇ ਸਿੱਖ ਬਣ ਕੇ ਕੁਛ ਨਾ ਕੁਛ ਨਾ ਆਪਣਾ ਬੋਲਣਾ। ਅੱਜ ਆਪਾਂ ਇਹਨਾਂ ਦੀ ਬਦਅਕਲੀ ਜਿਹੜੀ ਹੈ ਔਰ ਗੁਰਬਾਣੀ ਦਾ ਅਗਿਆਨ ਹੈ, ਉਹ ਸਾਂਝਾ ਕਰਾਂਗੇ ਤਾਂ ਕਿ ਤੁਹਾਨੂੰ ਸਮਝ ਆਵੇ ਕਿ ਇਹ ਲੋਕ ਸਿੱਖ ਨਹੀਂ ਨੇ। ਬਾਣਾ ਪਾਇਆ ਹੋਇਆ ਖਾਲੀ, ਕੱਪੜੇ ਉਦਾਂ ਦੇ ਪਾ ਲੈਂਦੇ ਨੇ। ਜੇ ਸਿੱਖ ਹੋਵੇ ਤੇ ਗੁਰਬਾਣੀ ਦੀ ਸਮਝ ਨਾ ਹੋਵੇ, ਫਿਰ ਸਿੱਖ ਕਾਹਦਾ ਹੈ ਉਹ? ਉਹ ਵੀ ਉਸ ਹਿੰਦੂ ਦੀ ਨਿਆਈਂ ਹੈ ਜਿਹਨੂੰ ਮੂਰਤੀ ਦਾ ਪਤਾ ਹੈ ਤੇ ਗੀਤਾ ਦਾ ਨਹੀਂ ਪਤਾ। ਜੋ ਕ੍ਰਿਸ਼ਨ ਨੂੰ ਜਾਣਦਾ ਹੈ, ਗੀਤਾ ਨੂੰ ਨਹੀਂ ਜਾਣਦਾ। ਇਹ ਵੀ ਸਿਰਫ ਤਸਵੀਰਾਂ ਨੂੰ ਜਾਣਦੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਜਾਣਦੇ। ਸੋ ਗੁਰੂ ਫਿਰ ਸਿੱਖ ਕਾਹਦੇ ਹੋਏ? ਸੋ ਇਹ ਜਿਹੜਾ ਸ਼ਬਦ ਹੈ, ਛੋਡਹਿ ਅੰਨ ਕਰੇ ਪਖਾਨਾ, ਉਹ ਸੁਹਾਗਣ ਨਾ ਉਹ ਰੰਡ, ਇਹਨੂੰ ਇਹ ਜੋੜਦੇ ਨੇ ਔਰਤਾਂ ਦੇ ਨਾਲ। ਪਰ ਜਦੋਂ ਇਹ ਸ਼ਬਦ ਦਾ ਕੰਕਲੂਜਨ, ਇਹਨੂੰ ਕੰਕਲੂਡ ਕਰਾਂਗੇ ਨਾ ਆਪਾਂ, ਇਹਦਾ ਕੰਕਲੂਜਨ ਕੱਢਾਂਗੇ, ਤੇ ਉਹ ਪੰਕਤੀਆਂ ਇਹ ਨੇ ਕਿ ਅੰਨੇ ਬਿਨਾ ਨਾ ਹੋਏ ਸੁਕਾਲ, ਤਜੀਏ ਅੰਨ ਨਾ ਮਿਲੇ ਗੋਪਾਲ। ਅੰਨ ਛੱਡਣ ਨਾਲ ਪਰਮੇਸ਼ਰ ਨਹੀਂ ਮਿਲਦਾ। ਹੁਣ ਸਵਾਲ ਇਹ ਹੈ ਕਿ ਕੀ ਇਹ ਜਿਹੜੀਆਂ ਭੈਣਾਂ ਨੇ ਸਾਡੀਆਂ, ਇਹ ਵਰਤ ਪਰਮੇਸ਼ਰ ਪ੍ਰਾਪਤੀ ਵਾਸਤੇ ਪਾਉਂਦੀਆਂ ਨੇ, ਕਰਦੀਆਂ ਨੇ? ਨਹੀਂ, ਇਹ ਵਰਤ ਰੱਖਦੇ ਨੇ ਆਪਣੇ ਪਤੀ ਦੀ ਲੰਮੀ ਉਮਰ ਵਾਸਤੇ। ਅਸੀਂ ਨਹੀਂ, ਜੇ ਕੋਈ ਦਿੱਕਤ ਆਉਂਦੀ ਹੈ, ਚੁਪਹਿਰੇ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਅਖੰਡ ਪਾਠ ਸਾਹਿਬ ਕਰਾਉਂਦੇ ਹਾਂ। ਕੱਲ੍ਹ ਨੂੰ ਇਹਨਾਂ ਨੇ ਜੇ ਇੱਕ ਵੀ ਕਿਸੇ ਚੀਜ਼ ਤੇ ਉਂਗਲ ਚੁੱਕਤੀ, ਫਿਰ ਅਸੀਂ ਖਾਲਿਸਤਾਨ ਮੰਗਣ ਬਹਿ ਜਾਣਾ ਹੈ। ਸੋ ਜਿਹੜਾ ਸ਼ਬਦ ਹੈ ਨਾ, ਜਿਹੜਾ ਇਹ ਪ੍ਰਸੰਗ ਹੈ, ਇਹ ਪਹਿਲਾਂ ਤੇ ਇਹ ਮੈਨੂੰ ਜਿੰਨੇ ਵੀ ਸਾਡੇ ਕਹਿੰਦੇ ਕਹਾਉਂਦੇ ਜਿਹੜੇ ਸਿੱਖ ਪ੍ਰਚਾਰਕ ਜਿਹੜੇ ਇਹ ਸ਼ਬਦ ਦੇ ਅਰਥ ਇਹ ਮੰਨਦੇ ਨੇ ਕਿ ਇਹਦਾ ਤਾਲੁਕ ਔਰਤ ਦੇ ਵਰਤ ਨਾਲ ਹੈ, ਇਹ ਦੱਸ ਦੇਣ ਕਿ ਇਹ ਕਿੰਨਾ ਦੋ ਲਫ਼ਜ਼ਾਂ ਦੀ ਵਿਆਖਿਆ, ਪੂਰਾ ਜਿਹੜਾ ਸ਼ਬਦ ਹੈ, ਕਿਹੜੇ ਉਹ ਦੋ ਸ਼ਬਦ ਨੇ ਜਿਨ੍ਹਾਂ ਦੀ ਪੂਰੀ ਵਿਆਖਿਆ ਅੱਖਰਾਂ ਦੀ, ਇਹ ਸਿਰਫ ਦੋ ਅੱਖਰਾਂ ਦੀ ਵਿਆਖਿਆ ਹੈ। ਜੇ ਇਹ ਦੱਸ ਦੇਣਗੇ ਤੇ ਫਿਰ ਆਪਾਂ ਸਮਝਾਂਗੇ ਕਿ ਇਹਨਾਂ ਦੇ ਪੱਲੇ ਕੁਝ ਹੈ ਤੇ ਇਹਨਾਂ ਦਾ ਆਪਾਂ ਚਰਚਾ ਕਰਾਂਗੇ, ਨਹੀਂ ਤਾਂ ਇਹਨਾਂ ਦਾ ਹਾਲ ਜਿਹੜਾ ਉਹ ਇਦਾਂ ਦਾ ਹੀ ਆ। ਹੁਣ ਇਹ ਦੱਸ ਦੇਣ ਕਿ ਜਪੀਐ ਨਾਮ ਜਪੀਐ ਅੰਨ, ਇਹਦਾ ਕੀ ਮਤਲਬ ਹੋਇਆ? ਨਾਮ ਤੇ ਜਪਣਾ, ਅੰਨ ਕੀ ਜਪਣਾ ਅਸੀਂ, ਕਿਉਂ ਜਪਣਾ ਹੈ? ਇਹਦਾ ਕੀ ਚੱਕਰ ਹੈ? ਅੰਨ ਜਪਣ ਦਾ ਕੀ ਤਾਲੁਕ ਹੈ? ਇਹ ਕਿਹੜੇ ਦੋ ਜਿਹੜੇ ਸ਼ਬਦ ਨੇ, ਅੱਖਰ ਨੇ, ਜਿਨ੍ਹਾਂ ਦੀ ਵਿਆਖਿਆ, ਜਾਂ ਜਪੀਐ ਨਾਮ ਅੰਨ ਕੇ ਸਾਧ, ਇਹਦੀ ਕੀ ਵਿਆਖਿਆ? ਜਪੀਐ ਨਾਮ ਅੰਨ ਕੇ ਸਾਧ ਜਾਂ ਜਪੀਐ ਨਾਮ ਜਪੀਐ ਅੰਨ। ਇਹ ਬਹੁਤ ਇੱਕ ਮਹਿੰਗਾ ਸ਼ਬਦ ਹੈ, ਇਹਨਾਂ ਦੀ ਟੀਕਿਆਂ ਦੀ ਪਕੜ ਚੋਂ ਪਰੇ ਹੈ। ਇਹਦੀ ਮੈਂ ਤੁਹਾਨੂੰ ਵਿਆਖਿਆ ਨਹੀਂ ਕਰਾਂਗਾ, ਲੰਮੇ ਸਮੇਂ ਬੈਠਾਂਗੇ। ਸੋ ਇਹਨਾਂ ਸਵਾਲ ਇਹਨਾਂ ਮੂਰਖਾਂ ਨੂੰ। ਸੋ ਇਹ ਹੈ ਜਿਹੜੀ ਜਦ ਆਪਾਂ ਪੜ੍ਹਦੇ ਹਾਂ ਕਿ ਛੋਡੈ ਅੰਨ ਕਰੇ ਪਖੰਨਾ, ਉਹ ਸੁਹਾਗਣ ਨਾ ਉਹ ਰੰਡ, ਵੀ ਜਿਹੜਾ ਅੰਨ ਤਿਆਗ ਕੇ ਡਰਾਮੇ ਕਰਦਾ ਨਾ, ਉਹਦੀ ਹਾਲਤ ਉਸ ਔਰਤ ਵਰਗੀ ਜਿਹਦਾ ਪਤੀ ਗਵਾ ਚੁੱਕਾ ਹੈ, ਉਹਦੇ ਕੋਲ ਨਹੀਂ ਹੈ ਸਾਲਾਂ ਤੋਂ। ਹੁਣ ਨਾ ਤੇ ਉਹ ਸੁਹਾਗਣਾਂ ਚ ਆਉਂਦੀ ਤੇ ਨਾ ਉਹ ਵਿਧਵਾਵਾਂ ਦੇ ਵਿੱਚ ਆਉਂਦੀ ਹੈ। ਪਰ ਇਹ ਲੋਕ ਕੌਣ ਨੇ? ਜਗ ਮੈਂ ਬਕਤੇ ਦੂਧਾ ਧਾਰੀ, ਗੁਪਤੀ ਖਾਵੇਂ ਵਟਕਾ ਸਾਰੀ। ਲੋਕਾਂ ਨੂੰ ਕਹਿੰਦੇ ਤੁਸੀਂ ਵੀ ਦੂਧਾ ਧਾਰੀ ਦੇ ਅੰਦਰ ਚੇਲੇ ਬਣਾ ਕੇ ਚੰਗਾ ਤਗੜਾ ਉਹਨਾਂ ਨੂੰ ਭੋਜਨ ਛਕਾਉਂਦੇ ਨੇ।
ਇਹ ਉਹਨਾਂ ਪਖੰਡੀਆਂ ਵਾਸਤੇ ਆ ਜਿਹੜੇ ਕੋਈ ਫਲਾਧਾਰੀ ਹੈ, ਕੋਈ ਪੌਣ ਆਹਾਰੀ ਹੈ, ਕਿਉਂਕਿ ਅੰਨ ਤਜ ਕੇ ਤੇ ਪਰਮੇਸ਼ਰ ਨਹੀਂ ਮਿਲਦਾ। ਕੀ ਇੱਕ ਹਿੰਦੂ ਭੈਣ ਦਾ ਵਰਤ ਰੱਖਣਾ ਪਰਮੇਸ਼ਰ ਪ੍ਰਾਪਤੀ ਵਾਸਤੇ ਨਹੀਂ, ਉਹ ਸਿਰਫ ਆਪਣੇ ਪਤੀ ਪ੍ਰਾਪਤੀ ਵਾਸਤੇ ਕਰਦੀ ਹੈ। ਸਾਡੇ ਵੀ ਕਿਸੇ ਭੈਣ ਦੇ ਉੱਤੇ ਤੇ ਕੋਈ ਕਹਿੰਦੀ ਜੀ ਉਹ ਪਤਾ ਨਹੀਂ ਸਾਡਾ ਜਿਹੜਾ ਭਰੋਸਾ ਗੁਰੂ ਗ੍ਰੰਥ ਸਾਹਿਬ ਗੁਰੂ ਤੇ ਹੈ ਤੇ ਵਰਤ ਤੇ ਨਹੀਂ ਹੈ, ਤੇ ਉਹ ਮੇਕਅਪ ਐਡਾ ਥੋਪਿਆ ਮਨਾਂ ਮੂੰਹ ਹੀ ਉਹਨੇ, ਜੇ ਗੁਰੂ ਤੇ ਭਰੋਸਾ ਮੇਕਅਪ ਹੀ ਕਿਉਂ ਕਰਨਾ ਹੈ ਨਾ ਫਿਰ। ਸੋ ਇਹ ਡਰਾਮੇਬਾਜ਼ੀਆਂ ਨੇ, ਕਿਸੇ ਨੂੰ ਤੰਗ ਕਰਨਾ। ਜਿਹੜਾ ਵਰਤ ਰੱਖ ਕੇ ਪਰਮੇਸ਼ਰ ਪ੍ਰਾਪਤੀ, ਉਹ ਇਹ ਪਖੰਡੀ ਕਰਦੇ ਨੇ। ਜਾਂ ਜਦੋਂ ਰੋਜ਼ੇ ਰੱਖੇ ਜਾਂਦੇ ਨੇ, ਰੋਜ਼ੇ ਰੱਖਣ ਦਾ ਮਕਸਦ ਇਹ ਹੈ ਕਿ ਜਿਹੜਾ ਨਬੀ ਖੁਸ਼ ਹੋਏਗਾ, ਅੱਲਾਹ ਖੁਸ਼ ਹੋਏਗਾ, ਜੰਨਤ ਮਿਲਣਗੀ, 72 ਹੂਰਾਂ ਮਿਲਣਗੀਆਂ। ਤੇ ਉਹ ਵੀ ਇਦਾਂ ਹੀ ਕਰਦੇ ਨੇ। ਇੱਕ ਸਹਿਰੀ ਹੁੰਦੀ ਹੈ ਜਿਹੜੀ ਸੂਰਜ ਚੜ੍ਹਨ ਤੋਂ ਪਹਿਲਾਂ ਰੱਜ ਕੇ ਛਕ ਲਓ, ਪਰੌਂਠੇ, ਕੀਮੇ ਸ਼ੀਮੇ। ਇੱਕ ਇਫਤਾਰੀ ਹੁੰਦੀ ਸੂਰਜ ਢਲਣ ਤੋਂ ਬਾਅਦ ਫਿਰ ਰੱਜ ਕੇ ਖਾ ਲਓ ਮਹੀਨਾ ਪੂਰਾ। ਉਹ ਚ ਵਰਤ ਕੋਈ ਨਹੀਂ ਹੈ, ਬਸ ਮੁੜ ਕੇ ਸੁੱਤੇ ਰਹੋ, ਡੱਡੂ ਵਾਂਗੂ ਪਏ ਰਹੋ। ਪਰ ਇਹਦੇ ਉੱਤੇ ਜਿੰਨੇ ਵੀ ਸਿੱਖਲਾਮੀ ਨੇ, ਜਿੰਨੇ ਵੀ ਮੈਕਸ ਸਿੱਖ ਨੇ, ਇਹਦੇ ਉੱਤੇ ਕਦੇ ਨਹੀਂ ਬੋਲਣਗੇ। ਇਹਨਾਂ ਦਾ ਮੇਨ ਮਕਸਦ ਇਹ ਹੈ ਵੀ ਕਿਸ ਤਰੀਕੇ ਸਿੱਖਾਂ ਤੇ ਹਿੰਦੂਆਂ ਦਾ ਕਲੇਸ਼ ਕਰਾਇਆ ਜਾਵੇ, ਤਾਂ ਕਿ ਪੰਜਾਬ ਜਾਂ ਪੰਜਾਬ ਦੇ ਬਾਹਰ ਇਲਾਕਿਆਂ ਦੇ ਵਿੱਚ ਜਿੱਥੇ ਸਿੱਖ ਜਿਹੜੇ ਉਹ ਮਾਈਨੋਰਟੀ ਦੇ ਵਿੱਚ ਨੇ, ਤੇ ਉਹਨਾਂ ਦਾ ਜਿਹੜਾ ਹੈ ਇਹ ਹਿੰਦੂਆਂ ਤੋਂ ਘਾਣ ਕਰਾਇਆ ਜਾਵੇ, ਤਾਂ ਕਿ ਆਪਣੀ ਖਾਲਿਸਤਾਨ ਦੀ ਜਿਹੜੀ ਇਹ ਮੰਗ ਉਹਨੂੰ ਜਾਇਜ਼ ਠਹਿਰਾ ਸਕਣ। ਗੱਲ ਤੇ ਇੰਨੀ ਹੈ। ਔਰ ਇਹ ਜਿਹੜੀ ਸ਼ਰਾਰਤ ਹੈ ISI ਦੇ ਏਜੰਟਸ ਕਰਦੇ ਨੇ ਸਾਰੇ, ਜਿਹੜੇ ਪਾਕਿਸਤਾਨ ਚੋਂ ਇਹ ਕੁਝ ਸਲੀਪਰ ਸੈਲਸ ਨੇ ਇਹਨਾਂ ਦੇ, ਕੁਝ ਭੇਡਾਂ ਨੇ, ਉਹ ਇੱਕ ਪੋਸਟ ਪਾਉਂਦੇ, ਸਾਰੀਆਂ ਮੈਂ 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 ਕਰਨ ਲੱਗ ਪੈਂਦੀ ਨੇ। ਹੁਣ ਇਹ ਸ਼ਬਦ ਜਿਹੜਾ ਹੈ ਛੋਡੇ ਅੰਨ ਕਰੇ, ਬੜੇ ਬੜੇ ਕਥਾਵਾਚਕ, ਬੜੇ ਬੜੇ ਵਿਦਵਾਨ ਧੋਖਾ ਖਾ ਗਏ ਸ਼ਬਦ ਤੇ ਆ ਕੇ, ਕਿਉਂਕਿ ਅੰਨ ਛੱਡਣ ਨਾਲ ਗੋਪਾਲ ਨਹੀਂ ਮਿਲਦਾ, ਔਰਤ ਨੂੰ ਤੇ ਗੋਪਾਲ ਚਾਹੀਦਾ ਨਹੀਂ, ਉਹਨੂੰ ਪਤੀ ਚਾਹੀਦਾ। ਸੋ ਇਹ ਕਿਉਂ ਲਿਖੀ ਸ਼ਬਦ ਦੇ ਵਿੱਚ? ਇੱਥੋਂ ਲੱਗਦਾ ਪਤਾ ਸਿੱਖਾਂ ਦੀ ਅਗਿਆਨਤਾ ਆਪਣੇ ਆਪਣੇ ਹੀ ਗ੍ਰੰਥ ਪ੍ਰਤੀ। ਦੂਜਾ ਇਹਨਾਂ ਨੂੰ ਸਵਾਲ ਹੈ, ਇਹਨਾਂ ਉਖਲ ਵੱਟਿਆਂ ਨੂੰ ਮੇਰਾ ਇਹ ਹੈ, ਜਿੰਨੇ ਵੀ ISI ਦੇ ਗੁਰਗੇ ਆ, ਜਿਹੜੇ ਭਾਂਜਾ ਬ੍ਰਿਗੇਡ ਹੈ, ਜਾਂ ਜਿਨ੍ਹਾਂ ਦੀ ਮਾਤਾ ਨੇ ਉਹਨਾਂ ਨੂੰ ਕਿਸੇ ਮੌਲਵੀ ਨੂੰ ਮਾਮਾ ਕਹਿ ਕੇ ਮਿਲਵਾਇਆ ਹੈ, ਜਿਹੜੇ ਇਦਾਂ ਦੇ ਕੰਮ ਕਰਦੇ ਨੇ, ਇਹ ਰੱਖੜੀ ਤੇ ਬੋਲਣਗੇ ਜਿਹੜਾ ਭੈਣਾਂ ਦਾ ਤਿਉਹਾਰ ਹੈ, ਇਹ ਵਰਤ ਤੇ ਬੋਲਣਗੇ ਜਿਹੜੇ ਪਤੀ ਪਤਨੀ ਦਾ ਇੱਕ ਨਿੱਜੀ ਤਿਉਹਾਰ ਹੈ, ਉਹ ਕੋਈ ਔਰਤ ਕਰੇ ਕੋਈ ਨਾ ਕਰੇ। ਹਾਂ, ਸਿੱਖ ਔਰਤਾਂ ਨਹੀਂ ਕਰਦੀਆਂ, ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਪਰ ਜਿਹੜੀ ਕਰਦੀਆਂ ਉਹਨਾਂ ਨੂੰ ਰੋਕਣ ਦਾ ਤੁਹਾਨੂੰ ਹੱਕ ਕੀ ਹੈ? ਮੈਨੂੰ ਇਹ ਦੱਸੋ ਕਿ ਵਰਤ ਰੱਖਣ ਨਾਲ ਸਮਾਜ ਦਾ ਕੀ ਨੁਕਸਾਨ ਹੈ? ਇੱਕ ਪਤਨੀ ਅਗਰ ਆਪਣੇ ਪਤੀ ਵਾਸਤੇ ਇੱਕ ਦਿਨ ਵਰਤ ਰੱਖਦੀ, ਪੂਜਾ ਕਰਦੀ ਹੈ, ਇਹ ਦੱਸ ਦਿਓ ਕਿ ਉਹਦੇ ਨਾਲ ਧਰਮ ਦਾ ਕੀ ਨੁਕਸਾਨ ਹੈ? ਇੱਕ ਔਰਤ ਅਗਰ ਆਪਣੇ ਪਤੀ ਦੇ ਪ੍ਰੇਮ ਦੇ ਵਿੱਚ ਭੁੱਖੀ ਭੁੱਖੀ ਰਹਿੰਦੀ ਹੈ ਤੇ ਉਹਦੀ ਉਡੀਕ ਕਰਦੀ ਕਿ ਸ਼ਾਮੀਂ ਆਏਗੀ ਤੇ ਮੈਂ, ਚਲੋ ਭਾਵੇਂ ਇੱਕ ਦਿਨ ਹੀ ਆ, ਪਤੀਆਂ ਦੀ ਸੇਵਾ ਹੁੰਦੀ ਹੈ, ਤੁਹਾਨੂੰ ਦਿੱਕਤ ਕਾਹਦੀ ਹੈ? ਇਹਦੇ ਨਾਲ ਸਮਾਜ ਦੀ ਹਾਨੀ ਕੀ ਹੈ? ਇਹਦੇ ਨਾਲ ਜੀਵਾਂ ਦੀ ਹਾਨੀ ਕੀ ਹੈ? ਇਹਦੇ ਨਾਲ ਧਰਮ ਦੀ ਹਾਨੀ ਕੀ ਹੈ? ਜਦ ਕਿ ਜਿਹੜੇ ਰੋਜ਼ਿਆਂ 'ਚ ਗੁਰੂ ਘਰ ਇਫਤਾਰੀਆਂ ਕਰਵਾਉਂਦੇ ਇਹਨਾਂ ਨੂੰ ਸੱਦ ਸੱਦ ਕੇ, ਰੋਜ਼ਿਆਂ ਵਾਲੇ ਦਿਨ ਕਰੋੜਾਂ ਜਾਨਵਰ ਕੁੱਲ ਸੰਸਾਰ ਦੇ ਵਿੱਚ ਜ਼ਿਬਾ ਕੀਤੇ ਜਾਂਦੇ ਨੇ।
ਔਰ ਜਿਹੜੀ ਸਾਊਂਡ ਪੋਲਿਊਸ਼ਨ ਹੈ, ਉਹ ਵੱਧਦੀ ਹੈ, ਕਿਉਂਕਿ ਇਹ ਗੋਲਾ ਹੈ, ਅਵਚੇਰਾ ਹੈ। ਇਹਨਾਂ ਨੂੰ ਸਾਇੰਸ ਨਹੀਂ ਪਤਾ, ਪਰ ਜਿਹੜੇ ਸਿਆਣੇ ਉਹਨਾਂ ਵਾਸਤੇ ਦੱਸ ਰਿਹਾ, ਇਹ ਚੋਂ ਕੋਈ ਵੀ ਚੀਜ਼ ਸਾਊਂਡ ਚੋਂ ਬਾਹਰ ਨਹੀਂ ਜਾਂਦੀ, ਸਭ ਇੱਥੇ ਘੁੰਮਦੀ ਹੈ। ਔਰ ਜਿਹੜੀ ਇਹ ਨੈਗੇਟਿਵਿਟੀ ਇੰਨੀ ਫੈਲ ਰਹੀ ਹੈ, ਜਦੋਂ ਉਹ ਤੇ ਜ਼ਿਬਾ ਕੀਤਾ ਜਾਂਦਾ, ਉਹ ਚੀਕਦਾ ਹੈ, ਤੜਫਦਾ ਹੈ, ਉਹਦੀ ਜਿਹੜੀ ਐਨਰਜੀ ਹੈ ਨੈਗੇਟਿਵ, ਉਹ ਸੰਸਾਰ 'ਚ ਫੈਲਦੀ ਹੈ। ਉਹਦੀ ਸਾਊਂਡ ਜਿਹੜੀ ਚੀਕਾਂ ਦੀ ਹੈ, ਉਹ ਇਸ ਗੋਲੇ 'ਚ ਫੈਲਦੀ ਹੈ। ਕਰੋੜਾਂ ਜਾਨਵਰ ਜ਼ਿਬਾ ਕੀਤੇ ਜਾਂਦੇ ਨੇ ਧਰਮ ਦੇ ਨਾਂ ਤੇ, ਵਰਤ ਵਿੱਚ ਤੇ ਐਸਾ ਕੁਝ ਨਹੀਂ ਕੀਤਾ ਜਾਂਦਾ। ਫਿਰ ਅਸੀਂ ਜਿਹੜੇ ਆ ਕਤੀੜ ਹੈ, ਮੈਂ ਉਹ ਲਫ਼ਜ਼ ਵਰਤਾਂਗਾ, ਇਹ ਜਿੰਨੇ ਵੀ ਡੰਗਰ ਨੇ, ਉਖਲ ਵੱਟੇ ਨੇ, ਆਹ ਜਿੰਨੇ ਵੀ ਖੱਚਾਂ ਨੇ, ਜਿੰਨੇ ISI ਦੇ ਜਿਹੜੇ ਗੁਰਗੇ ਨੇ, ਜਿੰਨਾ ਭਾਂਜਾ ਵਿਗੜੇ, ਇਹ ਮੈਨੂੰ ਦੱਸ ਦੇ ਕਿ ਭੋਲਿਓ, ਵਰਤ ਰੱਖਣ ਨਾਲ ਕੀ ਨੁਕਸਾਨ ਕਿਸੇ ਦਾ? ਤੁਸੀਂ ਇੰਨਾ ਰੌਲਾ ਪਾਉਂਦੇ ਹੋ, ਇੰਨਾ ਮਜ਼ਾਕ ਬਣਾਉਂਦੇ ਹੋ, ਠੀਕ ਹੈ। ਤੇ ਦੂਜੇ ਪਾਸੇ ਜਿਸ ਦਿਨ ਲੱਖਾਂ ਕਰੋੜਾਂ ਜਾਨਵਰ ਜ਼ਿਬਾ ਕੀਤੇ ਜਾਂਦੇ, ਉਦੋਂ ਤੁਸੀਂ ਉਹਨਾਂ ਨੂੰ ਵਧਾਈਆਂ ਦਿੰਦੇ ਹੋ, ਤੁਸੀਂ ਪੋਸਟਾਂ ਸ਼ੇਅਰ ਕਰਦੇ ਹੋ, ਤੁਸੀਂ ਉਹਨਾਂ ਨੂੰ ਗੁਰੂ ਘਰ ਸੱਦ ਕੇ ਤੇ ਨਮਾਜ਼ਾਂ ਕਰਾਉਂਦੇ ਹੋ, ਇਫਤਾਰੀਆਂ ਕਰਵਾਉਂਦੇ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਜਿਸ ਚੀਜ਼ ਨੂੰ ਗੁਰੂ ਨੇ ਹਰਾਮ ਕਿਹਾ ਹੈ, ਸਾਡੇ ਵਾਸਤੇ ਇੱਕੋ ਇੱਕ ਚੀਜ਼ ਹਰਾਮ ਹੈ, ਚਾਰ ਬੱਜਰ ਕੁਰਹਿਤਾਂ, ਸਭ ਤੋਂ ਪਹਿਲੀ ਬੱਜਰ ਕੁਰਹਿਤ ਕੀ ਹੈ ਕਿ ਕੁੱਠਾ ਨਹੀਂ ਖਾਣਾ, ਹਲਾਲ ਨਹੀਂ ਖਾਣਾ ਕਿਸੇ ਵੀ ਕਿਸਮ ਦਾ। ਤੇ ਅੱਜ ਜਿੰਨੇ ਵੀ ਪੰਜਾਬ ਦੇ ਅੰਦਰ ਜਿੰਨੇ ਵੀ ਸ਼ਾਮੀ ਰੈਸਟੋਰੈਂਟਸ ਨੇ, ਜਿੰਨੇ ਵੀ ਇਸਲਾਮੀ ਜਿਹੜੇ ਬਿਰਿਆਨੀ ਵਾਲੇ ਨੇ, ਤੁਹਾਨੂੰ ਪੱਗਾਂ ਵਾਲੇ ਮਿਲਣਗੇ ਸਾਰੇ, ਇਹੋ ਹੀ ਜਿਹੜੇ ਮਾਡਰਨ ਪੱਗਾਂ ਵਾਲੇ ਨੇ। ਇਹ ਪੀ ਕੇ ਨਾ ਸ਼ਰਾਬ ਤੇ ਮੁੰਨ ਕੇ ਦਾੜ੍ਹੀ ਤੇ ਬੰਨ੍ਹ ਕੇ ਪੋਚੀਆਂ ਜਿਹੀਆਂ ਪੱਗਾਂ ਤੇ ਧਰਮ ਤੇ ਲੈਕਚਰ ਦੇਣ ਬਹਿ ਜਾਂਦੇ ਨੇ। ਦੀਵਾਲੀ ਆਣੀ ਹੈ, ਇਹਨਾਂ ਪੋਸਟਾਂ ਆਪਣੀ, ਜੇ ਦੀਵਾਲੀ ਦੇ ਪਟਾਕੇ ਨਾ ਚਲੋ ਗਰੀਬਾਂ ਦੀ ਮਦਦ ਕਰ ਦਿਓ। ਉਹ ਤੁਸੀਂ ਜੇ ਸਾਲ ਭਰ ਸ਼ਰਾਬ ਨਾ ਪੀਓ ਸਾਰੇ ਜਾਣੇ ਤੇ ਕਿੰਨੇ ਗਰੀਬਾਂ ਸਕੂਲ ਖੁੱਲ੍ਹ ਜਾਣ। ਸੋਚਿਆ ਕਦੀ ਇਸ ਬਾਰੇ? ਨਾਲੇ ਤੁਸੀਂ ਆਪਣੀ ਸਿਹਤ ਦਾ ਨੁਕਸਾਨ ਕਰਦੇ ਹੋ, ਨਾਲੇ ਤੁਸੀਂ ਪੈਸੇ ਦਾ ਨੁਕਸਾਨ ਕਰਦੇ ਹੋ, ਨਾਲੇ ਕਿਸੇ ਦਾ ਭਲਾ ਨਹੀਂ ਕਰਦੇ। ਤੁਸੀਂ ਆਪਣੀ ਸ਼ਰਾਬ ਬੰਦ ਕਰ ਦਿਓ ਤੇ ਭਲਾ ਕਰ ਦਿਓ ਸੰਸਾਰ ਦਾ। ਇੱਕ ਦਿਨ ਚੱਲਣ ਵਾਲੇ ਪਟਾਕੇ ਤੁਹਾਨੂੰ ਦਿੱਕਤ ਹੋ ਜਾਂਦੀ ਹੈ, ਈਦ ਤੇ ਜ਼ਿਬਾ ਹੋ ਰਹੇ ਜਾਨਵਰ ਤੁਹਾਨੂੰ ਕੋਈ ਦਿੱਕਤ ਨਹੀਂ ਹੁੰਦੀ। ਸੋ ਜਿਹੜੇ ਮੇਰੇ ਹਿੰਦੂ ਵੀਰ ਨੇ, ਹਿੰਦੂ ਭੈਣਾਂ ਨੇ, ਉਹ ਇਹ ਸਮਝ ਲੈਣ ਕਿ ਸਿੱਖਾਂ ਨਾਲ ਨਫ਼ਰਤ ਨਾ ਕਰੋ, ਇਹ ਸਿੱਖ ਨਹੀਂ ਨੇ, ਇਹ ਮੈਕਸ ਸਿੱਖ ਨੇ ਜਿਹੜੇ ਅੰਗਰੇਜ਼ਾਂ ਨੇ ਬਣਾਏ ਨੇ, ਜਾਂ ਇਸਲਾਮੀ ਸਿੱਖ ਨੇ ਜਿਹੜੇ ਪਾਕਿਸਤਾਨ ਨੇ ਬਣਾਏ ਨੇ, ਜਿਨ੍ਹਾਂ ਦਾ ਕੰਮ ਸਿਰਫ ਔਰ ਸਿਰਫ ਉਹਨਾਂ ਹਿੰਦੂ ਵੀਰਾਂ ਦੇ ਦਿਲ ਨੂੰ ਠੇਸ ਪਹੁੰਚਾਉਣੀ ਜਿਨ੍ਹਾਂ ਦੇ ਗੁਰੂ, ਜਿਨ੍ਹਾਂ ਦੇ ਧਰਮ ਗੁਰੂ ਹਰ ਵੇਲੇ ਸਿੱਖਾਂ ਦੀ ਉਸਤਤ ਕਰਨਗੇ, ਸਾਹਿਬਜ਼ਾਦਿਆਂ ਦੀ ਉਸਤਤ ਕਰਨਗੇ, ਗੁਰੂ ਸਾਹਿਬਾਂ ਦੀ ਉਸਤਤ ਕਰਨਗੇ। ਤੇ ਦੂਸਰੇ ਪਾਸੇ ਉਹ ਨੇ ਜਿਨ੍ਹਾਂ ਦੇ ਮੌਲਵੀ ਗੁਰੂ ਸਾਹਿਬਾਂ ਨੂੰ ਗੰਦਾ, ਜਿਹੜੇ ਕਹਿੰਦੇ ਸਿੱਖ ਕਿਤਨੇ ਗੰਦੇ ਨੇ ਕਿ ਗੁਰੂ ਕਿਤਨੇ ਗੰਦੇ ਹੋਣਗੇ, ਜਿਹੜੇ ਗੁਰੂ ਸਾਹਿਬਾਂ ਨੂੰ ਮੁਸਲਮਾਨ ਦੱਸਦੇ ਨੇ, ਜਿਹੜੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਡਾਕੂ ਲੁਟੇਰਾ ਦੱਸਦੇ ਨੇ, ਜਿਹੜੇ ਕਹਿੰਦੇ ਕਿ ਕਤਲੋ ਕਤਾਲ ਜ਼ਬਰ ਕਰਦਾ ਸੀਗਾ, ਉਹਨਾਂ ਨੂੰ ਇਹ ਮੱਥੇ ਟੇਕਦੇ ਨੇ, ਉਹਨਾਂ ਨੂੰ ਇਹ ਆਪਣੇ ਭਰਾ ਮੰਨਦੇ ਨੇ। ਜਿਹੜੇ ਤੁਹਾਡੇ ਗੁਰੂ ਨੂੰ ਗੁਰੂ ਨਹੀਂ ਕਹਿੰਦੇ, ਜਿਹੜੇ ਨਮਾਜ਼ ਵਿੱਚ ਤੁਹਾਡੇ ਰੱਬ ਤੋਂ ਮੁਨਕਰ ਹੋ ਜਾਂਦੇ ਨੇ, ਉਹ ਤੁਹਾਡੇ ਭਰਾ ਨੇ। ਜਿਹੜੇ ਤੁਹਾਡੀਆਂ ਬੱਚੀਆਂ ਨੂੰ ਗਰੂਮਿੰਗ ਗੈਂਗ ਦੇ ਥਰੂ ਬਰਬਾਦ ਕਰ ਰਹੇ ਨੇ। ਹਰ ਸਾਲ 1500 ਤੋਂ 2000 ਬੱਚੀ ਪੰਜਾਬ 'ਚੋਂ ਇਸਲਾਮ ਕਬੂਲ ਕਰ ਰਹੀ ਹੈ, ਇਹ ਸਟੈਟਿਸਟਿਕਸ ਨੇ। ਪਰ ਇਹਨਾਂ ਨੂੰ ਉਧਰ ਕੋਈ ਨਹੀਂ ਪਈ ਹੋਈ। ਕ੍ਰਿਸਚੀਅਨਿਟੀ ਪੰਜਾਬ ਖਾ ਗਈ ਹੈ, ਚੁੱਪ ਨੇ ਸਾਰੇ। ਮੈਂ ਆਇਆ 4 ਮਹੀਨੇ ਤੋਂ, ਕੌਣ ਮੇਰੀ ਮਦਦ ਵਿੱਚ ਆਇਆ? ਇਕੱਲਾ ਲੱਗਾ ਹੋਇਆ ਮੈਂ। ਅੱਜ ਵੀ ਇਕੱਲਾ ਕੋਰਟਾਂ ਭੱਜਿਆ ਫਿਰਦਾ ਪਟੀਸ਼ਨਾਂ ਲੈ ਕੇ।
ਵਕਫ ਬੋਰਡ ਪੰਜਾਬ ਦੀ ਜ਼ਮੀਨ ਖਾ ਰਹੀ, ਕਿਹੜਾ ਬੋਲਿਆ ਇਹਨਾਂ ਚੋਂ? ਸੋ ਇਹ ਮੁਸਲਮਾਨ ਨੇ ਸਿੱਖੀ ਪੱਗਾਂ ਦੇ ਵਿੱਚ। ਇੱਕ ਦਫਾ ਨਾ ਜਦੋਂ ਭੰਗਾਣੀ ਦਾ ਯੁੱਧ ਹੋਇਆ ਤੇ ਇਧਰੋਂ ਸਾਹਿਬਜ਼ਾਦਾ ਅਜੀਤ ਸਿੰਘ ਦਾ ਜਨਮ ਹੁੰਦਾ ਤੇ ਮਹਾਰਾਜ ਕਹਿੰਦੇ ਵੀ ਸਿੰਘੋ ਤੁਸੀਂ ਆ ਜਾਓ, ਸਾਰਾ ਆਪਣਾ ਪਿੱਛੋਂ ਲਾਸ਼ਾਂ ਸਾਂਭ ਕੇ, ਤੇ ਸਿੰਘ ਟਾਈਮ ਸਿਰ ਪਹੁੰਚ ਜਾਂਦੇ। ਪਾਤਸ਼ਾਹ ਕਹਿੰਦੇ ਐਡੀ ਛੇਤੀ? ਕਹਿੰਦੇ ਮਹਾਰਾਜ ਢੇਰ ਲਾ ਕੇ ਅਸੀਂ ਸੰਸਕਾਰ ਕਰਤਾ। ਕਹਿੰਦੇ ਮੁਸਲਮਾਨ? ਕਹਿੰਦੇ ਮਹਾਰਾਜ ਉਹ ਵੀ ਸਾੜ ਤੇ। ਕਹਿੰਦੇ ਉਹ ਇਹ ਤੁਹਾਡੇ ਘਰਾਂ ਚ ਆਉਣਗੇ। ਸੋ ਜਿਹੜੇ ਮੁਸਲਮਾਨ ਉੱਥੇ ਮਾਰੇ ਸੀ, ਉਹਨਾਂ ਦੀ ਲੀਨੀਏਜ ਹੈ, ਇਹ ਉਹਨਾਂ ਦਾ DNA ਹੈ ਜਿਹੜਾ ਸਿੱਖ ਰੂਪ ਦੇ ਵਿੱਚ ਇਹ ਨਫ਼ਰਤ ਦਾ ਬਾਜ਼ਾਰ ਗਰਮ ਕਰਕੇ ਬੈਠਾ ਹੋਇਆ, ਜਿਹਦੇ ਕਰਕੇ ਕਿਤੇ ਨਾ ਕਿਤੇ ਚਾਹੁੰਦੇ ਨੇ ਕਿ ਕਿਤੇ ਨਾ ਕਿਤੇ ਹਿੰਦੁਸਤਾਨ ਦੇ ਅੰਦਰ ਜਿਹੜੀ ਭਾਰਤ ਵਿੱਚ ਜਿਹੜੀ ਸਿੱਖਾਂ ਦੀ ਤੇ ਹਿੰਦੂਆਂ ਦੀ ਲੜਾਈ ਚੱਲੇ, ਤਾਂ ਕਿ ਇਹਨਾਂ ਨੂੰ ਜਿਹੜੀ ਰੋਟੀਆਂ ਸੇਕਣ ਦਾ ਮੌਕਾ ਮਿਲੇ, ਆਪਣਾ ਪੱਖ ਸਹੀ ਸਾਬਤ ਕਰਨ ਦਾ ਮੌਕਾ ਮਿਲੇ। ਨਾ ਤੇ ਹਿੰਦੂਆਂ ਦੇ ਸੰਤ, ਨਾ ਤੇ ਕਦੀ ਗੁਰੂਆਂ ਨੂੰ ਬੁਰਾ ਕਹਿਣ। ਆ ਜਿਹੜੇ ਹੁਣ ਟਿਕਟੌਕ ਤੇ ਰੌਲਾ ਪਾਉਂਦੇ, ਕਿਉਂਕਿ ਇਹ ਦੇਵੀ ਦੇਵਤਿਆਂ ਦੀ ਫੋਟੋ ਪਾ ਕੇ ਗਾਲਾਂ ਕੱਢਦੇ ਨੇ। ਅੱਗੋਂ ਫਿਰ ਉਹ ਵੀ ਜਿਹੜੇ ਰੈਡੀਕਲ, ਦੇਖੋ ਰੈਡੀਕਲ ਹਰ ਪਾਸੇ ਮਿਲਣਗੇ, ਮੂਰਖ ਹਰ ਪਾਸੇ ਮਿਲਣਗੇ, ਪਾਗਲ ਹਰ ਪਾਸੇ, ਹਿੰਦੂਆਂ 'ਚ ਵੀ ਮਿਲਣਗੇ, ਸਿੱਖਾਂ 'ਚ ਵੀ ਮਿਲਣਗੇ, ਮੁਸਲਮਾਨਾਂ 'ਚ ਵੀ ਮਿਲਣਗੇ, ਇਹ ਹਰ ਪਾਸੇ ਹੈ। ਪਰ ਜਿਹੜਾ ਤਬਕਾ ਹੈ, ਜਿਹੜਾ ਇਲੀਟ ਕਲਾਸ ਹੈ, ਹੁਣ ਇੱਕ ਮੈਂ ਵੀਡੀਓ ਪਾਈ ਸੀ, ਇੱਕ ਹਿੰਦੂ ਸੰਤ ਕਹਿ ਰਿਹਾ ਵੀ ਜਿਹੜੇ ਰੋਡਾਂ ਦੇ ਨਾਮ ਹੈ ਉਹ ਸਾਹਿਬਜ਼ਾਦੇ ਨਾਂ ਤੇ ਹੋਣੇ ਚਾਹੀਦੇ ਨੇ। ਕਦੀ ਕਿਸੇ ਮੁਸਲਮਾਨ ਨੇ ਗੱਲ ਆਖੀ? ਕਿਸੇ ਮੌਲਵੀ ਨੇ ਗੱਲ ਆਖੀ? ਉਹ ਮਾੜਾ ਜਿਹਾ ਅਸੀਂ ਆਵਾਜ਼ ਉਠਾਈ ਸੀ ਵੀ ਲਾਹੌਰ ਦੀ ਰਾਜਧਾਨੀ ਜਿਹੜੀ ਖਾਲਸਾ ਦੀ ਰਾਜਧਾਨੀ ਲਾਹੌਰ ਬਣੇਗੀ, ਤੇ ਕਿੰਨੇ ਮੌਲਵੀ ਬੋਲੇ ਪਾਕਿਸਤਾਨ 'ਚ ਵੀ ਸਿੱਖ ਤੇ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਨੇ ਇੰਨੇ ਸਾਲ ਹਿੰਦੁਸਤਾਨ ਨੂੰ ਟਿਕਣ ਨਹੀਂ ਦਿੱਤਾ, ਸਾਨੂੰ ਟਿਕਣ ਨਹੀਂ ਦੇਣਗੇ। ਉਹ ਤੁਹਾਡੇ ਗੁਰੂਆਂ ਨੂੰ ਬੁਰਾ ਕਹਿਣ, ਉਹ ਤੁਹਾਡੇ ਗੁਰੂ ਨੂੰ ਗੁਰੂ ਹੀ ਨਾ ਮੰਨਣ, ਤੁਹਾਡਾ ਲੰਗਰ ਨਾ ਛਕਣ, ਤੁਹਾਡੇ ਗੁਰੂ ਘਰ ਮੱਥਾ ਨਾ ਟੇਕਣ, ਤੁਹਾਡੀਆਂ ਬੱਚੀਆਂ ਤੇ ਅੱਖ ਰੱਖਣ। ਤੇ ਜਿਹੜੇ ਇਹੋ ਜਿਹੇ ਨੂੰ ਭਰਾ ਕਹਿੰਦੇ ਨੇ ਤੁਸੀਂ, ਤੁਹਾਨੂੰ ਕੀ ਲੱਗਦਾ ਕਿ ਉਹ ਸਿੱਖ ਹੋਣਗੇ? ਮੰਨ ਲਓ ਕਿ ਐਸਾ ਕੋਈ ਪਰਿਵਾਰ ਹੈ ਜਿਹਨੂੰ ਪਤਾ ਕਿ ਉਹਦਾ ਦੁਸ਼ਮਣ ਜਿਹੜਾ ਹੈ, ਉਹਦੇ ਬੱਚਿਆਂ ਨੂੰ ਜ਼ਹਿਰ ਦੇ ਰਿਹਾ, ਉਹਦੀ ਧੀ ਤੇ ਬੁਰੀ ਅੱਖ ਰੱਖੀ ਹੈ, ਤੇ ਜੇ ਉਸ ਘਰ ਦਾ ਬੱਚਾ ਉਸ ਪਰਿਵਾਰ ਦੇ ਨਾਲ ਰਿਸ਼ਤਾ ਰੱਖੇ ਤੇ ਰਿਸ਼ਤੇਦਾਰ ਉਹਨੂੰ ਕੀ ਕਹਿਣਗੇ? ਵੀ ਇਹ ਬੇਗੈਰਤ ਹੈ, ਇਹ ਜ਼ਲੀਲ ਹੈ, ਦੁਸ਼ਮਣਾਂ ਦੇ ਅੱਗੇ ਆਪਣੀ ਪੱਗ ਰੱਖ ਕੇ ਬੈਠਾ ਹੋਇਆ ਹੈ। ਇਹ ਉਹ ਬੇਗੈਰਤ ਜ਼ਲੀਲ ਲੋਕ ਨੇ ਜਿਹੜੇ ਇਹ ਕੰਮ ਕਰਦੇ ਨੇ। ਸੋ ਛੋਡੈ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ ਦਾ ਜਿਹੜਾ ਤਾਲੁਕ ਹੈ, ਇਹ ਉਹਨਾਂ ਦੇ ਕਰਕੇ ਹੈ ਜਿਹੜੇ ਪੌਣ ਆਹਾਰੀ ਕਹਾਉਂਦੇ ਨੇ, ਜਿਹੜੇ ਦੂਧਾਧਾਰੀ ਅਖਾਉਂਦੇ ਨੇ, ਜਿਹੜੇ ਫਲਾਧਾਰੀ ਅਖਾਉਂਦੇ ਨੇ, ਕਿਉਂਕਿ ਅੰਨ ਛੱਡਣ ਦੇ ਨਾਲ ਪਰਮੇਸ਼ਰ ਨਹੀਂ ਮਿਲਦਾ। ਔਰ ਹਿੰਦੂ ਭੈਣ ਜਿਹੜੀ ਹੈ ਉਹ ਵਰਤ ਰੱਖ ਕੇ ਪਰਮੇਸ਼ਰ ਪ੍ਰਾਪਤੀ ਦਾ ਯਤਨ ਨਹੀਂ ਕਰਦੀ, ਪਤੀ ਦੀ ਉਮਰ ਵਾਸਤੇ ਰੱਖਦੀ ਹੈ। ਇਹ ਉਹਦਾ ਭਰੋਸਾ ਹੈ, ਜਿਵੇਂ ਸਾਡਾ ਭਰੋਸਾ ਹੈ। ਸੋ ਇਹਨਾਂ ਦਾ ਨਿੱਜੀ ਤਿਉਹਾਰ ਹੈ। ਜੇ ਧੀਆਂ ਭੈਣਾਂ ਤਿਉਹਾਰ ਰੱਖੜੀ ਹੁੰਦਾ ਤੇ ਉੱਤੇ ਰੌਲਾ ਪੈ ਜਾਂਦਾ ਹੈ। ਹੁਣ ਅੱਗੇ ਆਉਣਗੇ ਨਾ ਇਹਨਾਂ ਦੇ, ਤੁਸੀਂ ਦੇਖ ਲਿਓ, ਈਦ ਆਏਗੀ, ਉਹ 'ਚ ਮੈਨੂੰ ਤੁਸੀਂ ਦੱਸ ਦਿਓ ਵੀ ਕਿੰਨੇ ਕੁ ਇਹ ਲੋਕ ਐਕਟਿਵ ਹੁੰਦੇ ਨੇ ਵੀ ਬੇਗੁਨਾਹ ਜ਼ਿਬਾ ਨਹੀਂ ਕਰਨੇ ਚਾਹੀਦੇ। ਅਸਲ 'ਚ ਨਾ ਇਹ ਹੈਗੇ ਨੇ ਕਮਜ਼ੋਰ ਲੋਕ, ਜੁੱਤੀ ਤੋਂ ਡਰ। ਇਹਨਾਂ ਨੂੰ ਪਤਾ ਜੇ ਅਸੀਂ ਈਦ ਤੇ ਬੋਲੇ ਤੇ ਮੁਸਲਮਾਨ ਛਿੱਤਰ ਬਹੁਤ ਫੇਰਨਾ, ਤੇ ਜੁੱਤੀ ਡਰਦੇ ਇਹ ਇਹਨਾਂ ਦੇ ਸਾਹ ਨਹੀਂ ਖੋਲ੍ਹਦੇ।
ਇੱਕ ਗੁੱਜਰ ਕੁੱਟਿਆ ਸੀ ਤੇ ਗੁੱਜਰਾਂ ਨੇ ਪਾ ਲਏ ਸੀ ਘੇਰਾ ਮੁੜ ਕੇ। ਫਿਰ ਸ਼ਾਹੀ ਇਮਾਮ ਆਇਆ ਸੀ ਲੁਧਿਆਣੇ ਵਾਲਾ, ਜਿਹੜਾ ਕਹਿੰਦਾ ਸਿੱਖਾਂ ਦੀ ਚੂੜੀ ਟਾਈਟ ਕਰੋ, ਤੇ ਉਸ ਸ਼ਾਹੀ ਇਮਾਮ ਨੂੰ ਸੱਦ ਕੇ ਤੇ ਆਪਣੇ ਸਮਾਗਮਾਂ ਦੇ ਵਿੱਚ ਇਹ ਹਾਰ ਪਾਉਂਦੇ ਨੇ। ਉਹਦੇ ਕੋਲੋਂ ਆਪਣੇ ਗੁਰੂਆਂ ਦੀ ਬੇਇੱਜ਼ਤੀ ਸੁਣਦੇ ਨੇ, ਉਹਦੇ ਤੋਂ ਆਪਣੇ ਗੁਰੂ ਨੂੰ ਛੋਟਾ ਸੁਣ ਕੇ ਖੁਸ਼ ਹੁੰਦੇ ਨੇ ਤੇ ਉਹਨੂੰ ਆਪਣੇ ਇਸਲਾਮ ਨੂੰ ਵੱਡਾ ਇਹਨਾਂ ਸਾਹਮਣੇ ਬਹਿ ਕੇ ਕਰਦਾ। ਸੋ ਇਹ ਜਿਹੜੇ ਨਾ ਲੋਕ, ਹੁਣ ਦੇਖੋ ਅੱਜ ਤੱਕ ਬਾਦਲਾਂ ਨੂੰ ਗਾਲਾਂ ਪੈ ਰਹੀਆਂ ਨੇ, ਪਰ ਜਿੰਨਾ ਕੁਝ ਹੁਣ ਕੀਤਾ ਹੈ ਉਹ ਜਿਹੜੀ ਆਪ ਗਵਰਨਮੈਂਟ ਕਰ ਰਹੀ ਹੈ। ਹੁਣ ਇਹ ਕੀ ਆਪ ਗਵਰਨਮੈਂਟ ਦੇ ਖਿਲਾਫ ਆਵਾਜ਼ ਚੁੱਕ ਸਕਦੇ ਆ? ਇਹਨਾਂ ਨੂੰ ਪਤਾ ਭਗਵੰਤ ਮਾਨ ਜੁੱਤੀ ਬਹੁਤ ਫਿਰਦਾ, ਤੇ ਉਹਨੂੰ ਵੀ ਇਸ ਗੱਲ ਦਾ ਪਤਾ ਹੈ ਕਿਉਂਕਿ ਉਹ ਵੀ ਪੰਜਾਬੀ ਹੈ, ਕਮੇਡੀਅਨ ਹੈ, ਉਹ ਲੋਕਾਂ 'ਚ ਰਿਹਾ, ਉਹਨੂੰ ਪਤਾ ਜਿਹੜੀ ਇਹ ਕੌਮ ਹੈ ਛਿੱਤਰ ਦੇ ਨਾਲ ਨੱਪੀ ਜਾ ਸਕਦੀ ਹੈ। ਪਹਿਲਾਂ ਜੋ ਵੀ ਕਰਦਾ ਸੀ ਉਹ ਬਾਦਲ ਕਰਦਾ ਸੀ, ਹੁਣ ਸਭ ਕੁਝ ਸੈਂਟਰ ਕਰ ਰਿਹਾ। ਸਮਝੇ ਗੱਲ? ਸੋ ਇਹਨਾਂ ਲੋਕਾਂ ਦਾ ਗੁੱਸਾ ਨਾ ਕਰਿਆ ਕਰੋ, ਇਹਨਾਂ ਤੇ ਤਰਸ ਕਰਿਆ ਕਰੋ। ਜਦੋਂ ਮੰਦਿਰ ਜਾਂਦੇ ਹੋ ਇਹਨਾਂ ਵਾਸਤੇ ਅਰਦਾਸ ਕਰਿਆ ਕਰੋ ਕਿ ਇਹਨਾਂ ਦਾ ਜਿਹੜਾ ਕੁੱਲ ਨਾਸ਼ ਹੋਵੇ, ਤਾਂ ਕਿ ਇਹੋ ਜਿਹੇ ਬੀਜ ਹੋਰ ਨਾ ਪਨਪਣ ਜਿਹੜੇ ਸਿੱਖੀ ਦਾ ਘਾਣ ਕਰਾ ਦੇਣ ਕਿਤੇ ਨਾ ਕਿਤੇ। ਇਹਨਾਂ ਦੀ ਪੂਰੀ ਕੋਸ਼ਿਸ਼ ਹੈ ਵੀ ਕਿਤੇ ਅੱਗ ਲੱਗੇ, ਸਿੱਖਾਂ ਨੂੰ ਸਾੜਿਆ ਜਾਵੇ, ਹਿੰਦੂ ਜਿਹੜੇ ਨੇ ਸਿੱਖਾਂ ਦੀ ਦੁਰਗਤੀ ਇੱਕ ਵਾਰੀ ਫੇਰ ਕਰਨ ਤੇ ਅਸੀਂ ਉਸ ਚੀਜ਼ ਦਾ ਫਿਰ ਮੁੱਦਾ ਬਣਾਈਏ। ਪਾਕਿਸਤਾਨ 'ਚ 20 ਲੱਖ ਸਿੱਖ ਸੀ, ਅੱਜ ਮਸਾਂ 6-7 ਹਜ਼ਾਰ ਰਹਿ ਗਿਆ, ਪਰ ਕਿਸੇ ਨੇ ਆਵਾਜ਼ ਚੁੱਕੀ ਹੈ? ਆ ਜਿਹੜੇ ਇੰਨੇ ਸਾਲ ਤੋਂ ਲੱਗੇ ਨੇ ਪਾਕਿਸਤਾਨ ਸਾਡਾ ਭਰਾ ਹੈ। ਆ ਜਦੋਂ ਸੁਲਮਾਨ ਮਿਸਬਾਹੀ ਨਾਲ ਪੰਗਾ ਪਿਆ, ਉਹਨਾਂ ਦਿਨਾਂ 'ਚ ਵੋਟਾਂ ਬਣਵਾਈਆਂ ਨੇ ਅਸੀਂ, ਸਿੱਖਾਂ ਨੂੰ 6ਵੀਂ ਸ਼੍ਰੇਣੀ 'ਚ ਲਿਆਂਦਾ ਤੇ ਅੱਜ ਇੱਕ ਸਿੱਖ ਪਹਿਲਾ ਮੰਤਰੀ ਬਣਿਆ ਪਾਕਿਸਤਾਨ 'ਚ। ਇਹਨਾਂ ਨੇ ਇੰਨੇ ਸਾਲ ਕੁਝ ਕੀਤਾ ਨਹੀਂ ਕਦੀ ਕਿਸੇ ਨੇ, ਨਾ ਕੋਈ ਪਾਕਿਸਤਾਨ ਦੇ ਵਿੱਚ ਇੱਕ ਮੈਨੂੰ ਦਿਖਾ ਦਿਓ ਕੋਈ ਵੱਡਾ ਲੀਡਰ ਜਾਂ ਕੋਈ ਕ੍ਰਿਕਟਰ ਜਾਂ ਕੋਈ ਹਾਕੀ ਪਲੇਅਰ ਜਾਂ ਕੋਈ ਐਥਲੀਟ, ਓਲੰਪੀਅਨ, ਕੋਈ ਸਿੰਗਰ, ਕੋਈ ਮੂਵੀ ਐਕਟਰ। ਚਲੋ ਇੱਕ ਰਾਗੀ ਸਿੰਘ ਦਿਖਾਓ ਪਾਕਿਸਤਾਨ 'ਚ ਮੈਨੂੰ, ਕੋਈ ਕਥਾਵਾਚਕ, ਕੋਈ ਸੰਤ ਵਿਖਾਓ। DNA ਸਿੱਖਾਂ ਦਾ ਹੀ ਹੈ, ਪਾਕਿਸਤਾਨ 'ਚ ਨਾ ਖੱਸੀ ਕਿਉਂ ਹੈ? ਕਿਉਂਕਿ ਉਹ ਉੱਠਣ ਨਹੀਂ ਦੇ ਰਹੇ, ਤਾਂ ਵੀ ਇਹ ਉਹਨਾਂ ਦੇ ਭਰਾ ਨੇ। ਇੱਥੇ ਸੰਤ ਸਿੱਖਾਂ ਦੇ, ਦਲ ਪੰਥ ਸਾਡੇ, ਪੰਜ ਹਥਿਆਰ ਅਸੀਂ ਰੱਖ ਸਕਦੇ ਹਾਂ। ਜਹਾਜ਼ ਕਿਰਪਾਨ ਪਾ ਕੇ ਸਿੱਖ ਘੁੰਮ ਸਕਦੇ, ਹਿੰਦੂ ਨਹੀਂ ਘੁੰਮ ਸਕਦਾ, ਉਹ ਤਾਂ ਨੇਲ ਕਟਰ ਵੀ ਬੈਨ ਹੋ ਜਾਂਦਾ। 3 ਫੁੱਟੀ ਕਿਰਪਾਨ ਹੱਥ 'ਚ ਸਿੱਖ ਰੱਖ ਸਕਦਾ, ਉਹ ਮੇਰੀ ਕਿਰਪਾਨ 'ਚ ਦੋ ਕਿਰਪਾਨਾਂ ਤੇ ਸਲੋਤਰ ਪਿਆ ਹੋਇਆ, ਹਿੰਦੂ ਰੱਖ ਕੇ ਦਿਖਾ ਦੇ। ਸਮਝੇ ਗੱਲ? ਸੋ ਇਹ ਸਾਰਾ ਜਿਹੜਾ ਸਿਸਟਮ ਹੈ ਸਿੱਖਾਂ ਨੂੰ ਖਤਮ ਕਰਨ ਦਾ ਹੈ, ਬਈ ਕਿਸ ਤਰੀਕੇ ਇਹਨਾਂ ਦੀ ਕਤਲੋ ਗਾਰਤ ਕਰਾਈਏ, ਉਹਦੇ ਉੱਤੇ ਆਪਣੀ ਸਿਆਸੀ ਰੋਟੀਆਂ ਸੇਕੀਏ ਅਸੀਂ। ਸੋ ਸਾਰਿਆਂ ਨੂੰ ਬੇਨਤੀ ਹੈ ਮੇਰੇ ਹਿੰਦੂ ਵੀਰਾਂ ਭੈਣਾਂ ਨੂੰ ਵੀ ਇਹ ਸਿੱਖ ਨਹੀਂ ਨੇ, ਇਹਨਾਂ ਨੂੰ ਭਾਂਜਾ ਬ੍ਰਿਗੇਡ ਕਿਹਾ ਕਰੋ, ਵੀ ਇਹਨਾਂ ਸਭ ਦਾ ਕਿਸੇ ਨਾ ਕਿਸੇ ਦਾ ਮਾਮਾ ਮੌਲਵੀ ਹੈ ਹੀ ਆ। ਸੋ ਜਿਹੜੇ ਮੇਰੇ ਵੀਰ ਸਿੱਖਾਂ ਤੋਂ ਗੁੱਸਾ ਕਰਦੇ ਨੇ, ਉਹ ਤੁਸੀਂ ਦੇਖ ਲਓ ਵੀ ਇਹਨਾਂ ਨੂੰ ਗੁਰਬਾਣੀ ਦਾ ਗਿਆਨ ਤੱਕ ਨਹੀਂ ਹੈ। ਦੋ ਪੰਕਤੀਆਂ ਦੇ ਉਹ ਵੀ ਪੜ੍ਹੀਆਂ, ਉਹ ਵੀ ਗਲਤ, ਇੰਨੇ ਸਾਲ ਤੋਂ ਕਦੀ ਮੰਜੀ ਸਾਹਿਬ ਤੋਂ, ਕਦੀ ਕਿਤੇ ਕਿਤੇ ਉਹਦੇ ਗਲਤੀ ਅਰਥ ਕਰੀ ਕਰੀ ਤੁਰੇ ਜਾਂਦੇ ਨੇ। ਤੇ ਜਿਹੜੀ ਮੈਂ ਗੱਲ ਆਖੀ ਵੀ ਇਸ ਦੋ ਅੱਖਰ ਨੇ ਜਿਨ੍ਹਾਂ ਦੇ ਪੂਰਾ ਸ਼ਬਦ ਵਿਆਖਿਆ ਕਰ ਰਿਹਾ, ਇਹ ਦੱਸ ਨੂੰ ਦੋ ਅੱਖਰ ਕਿਹੜੇ ਆ? ਨਹੀਂ ਦੱਸ ਪਾਉਣਗੇ, ਕਿਉਂਕਿ ਅਗਿਆਨੀ ਨੇ, ਰੋਟੀਆਂ ਖਾਣੀਆਂ ਨੇ, ਇੰਨਾ ਕੁ ਪੜ੍ਹਦੇ ਆ, ਸਟੇਜ ਤੇ ਬਹਿ ਜਾਂਦੇ, ਫਿਰ ਜੋ ਗੰਦ ਬਲਾ ਬਕਦੇ ਬਹਿ ਕੇ ਸਟੇਜ ਤੇ, ਕਦੀ ਕਿਸੇ ਬਾਰੇ ਕਦੀ ਕਿਸੇ ਬਾਰੇ, ਕਥਾ ਤੇ ਕਰਦੇ ਨਹੀਂ ਨੇ। ਸੋ ਇਹਨਾਂ ਦਾ ਗੁੱਸਾ ਨਹੀਂ ਕਰਨਾ, ਇਹਨਾਂ ਨੂੰ ਤੁਸੀਂ ਸਿੱਖ ਲਾਮੀ ਕਹਿ ਸਕਦੇ ਹੋ, ਮੈਕਸ ਸਿੱਖਸ ਕਹਿ ਸਕਦੇ ਹੋ, ਤੁਸੀਂ ਇਹਨਾਂ ਨੂੰ ਭਾਂਜਾ ਬ੍ਰਿਗੇਡ ਕਹੋ, ISI ਦੇ ਗੁਰਗੇ ਕਹੋ, ਪਰ ਇਹ ਗੁਰਸਿੱਖ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।